ਅੱਜ ਇੱਥੇ ਬਲਾਕ ਮਾਜਰੀ ਨਜ਼ਦੀਕ ਪੈਂਦੇ ਪਿੰਡ ਚੰਦਪੁਰ ਵਿਖੇ ਬਲਾਕ ਮਾਜਰੀ ਅਤੇ ਖਰੜ ਦੀਆਂ ਇੱਕ ਸੌ ਦਸ ਪੰਚਾਇਤਾਂ ਲਈ ਕਰਵਾਏ ਗਏ ਸੇਵਾ ਸਮਾਗਮ ਦੀ ਪ੍ਰਧਾਨਗੀ ਕਰਦੇ ਅਨਮੋਲ ਗਗਨ ਮਾਨ ਨੇ ਕਿਹਾ ਹੈ ਕਿ ਹਲਕੇ ਦੇ ਲੋਕਾਂ ਨੇ ਸਾਨੂੰ ਵੱਡਾ ਫਤਵਾ ਦੇ ਕੇ ਸੇਵਾ ਸੌਂਪੀ ਗਈ ਹੈ। ਉਹਨਾਂ ਪੰਚਾਇਤਾਂ ਨੂੰ ਅਪੀਲ ਕੀਤੀ ਹੈ ਕਿ ਉਹ ਆਪਣੇ ਪਿੰਡਾਂ ਦੇ ਵਿਕਾਸ ਲਈ ਅਤੇ ਪੰਚਾਇਤ ਵਿਭਾਗ ਦੇ ਅਧਿਕਾਰੀਆਂ, ਪ੍ਰਸ਼ਾਸਨ ਨਾਲ ਪੂਰਾ ਤਾਲਮੇਲ ਰੱਖਣ ਅਤੇ ਜੇਕਰ ਕੋਈ ਵੀ ਸਮੱਸਿਆ ਉਹਨਾਂ ਨੂੰ ਆਉਂਦੀ ਹੈ ਤਾਂ ਉਹ ਮੇਰੇ ਨਾਲ ਸਿੱਧਾ ਸੰਪਰਕ ਕਰਨ। ਇਸ ਮੌਕੇ ਉਹਨਾਂ ਨੇ ਅਧਿਕਾਰੀਆਂ ਨੂੰ ਹਦਾਇਤਾਂ ਕੀਤੀਆਂ ਹੈ ਕਿ ਹਲਕੇ ਦੇ ਪਿੰਡਾਂ ਵਿੱਚ ਬਣਾਏ ਗਰਾਊਂਡ ਵਿੱਚ ਜਿੰਮਾਂ, ਓਪਨ ਜਿੰਮਾਂ ਲਗਾਉਣ ਅਤੇ ਨਾਲ ਹੀ ਪਿੰਡਾਂ ਦੇ ਟੋਭੇ ਅਤੇ ਗਲੀਆਂ ਦੀ ਸਫਾਈ ਕਰਵਾਈ ਜਾਵੇ। ਅਨਮੋਲ ਗਗਨ ਮਾਨ ਨੇ ਅਧਿਕਾਰੀਆਂ ਨੂੰ ਹਦਾਇਤਾਂ ਕੀਤੀਆਂ ਕਿ ਚੰਡੀਗੜ੍ਹ ਦੇ ਨਾਲ ਲੱਗਦੇ ਹੋਣ ਕਾਰਨ ਵੱਡੇ ਪੱਧਰ ਤੇ ਇਸ ਇਲਾਕੇ ਦੀ ਸ਼ਾਮਲਾਟ ਜ਼ਮੀਨਾਂ ਤੇ ਕਬਜ਼ੇ ਕੀਤੇ ਗਏ ਹਨ ਅਤੇ ਜਿਨ੍ਹਾਂ ਨੂੰ ਜਲਦ ਤੋਂ ਜਲਦ ਛੁਡਵਾ ਕੇ ਪਿੰਡਾਂ ਦੀ ਪੰਚਾਇਤਾਂ ਨੂੰ ਕਬਜ਼ੇ ਦਵਾਏ ਜਾਣ। ਇਸ ਮੌਕੇ ਉਹਨਾਂ ਨੇ ਸਪਸ਼ਟ ਕੀਤਾ ਹੈ, ਜੇਕਰ ਕੋਈ ਵਿਅਕਤੀ ਸ਼ਾਮਲਾਟ ਜ਼ਮੀਨਾਂ ਉੱਤੇ ਕਬਜ਼ਾ ਕਰਦਾ ਹੈ ਅਤੇ ਸਾਡਾ ਨਾਂ ਵਰਤਦਾ ਹੈ, ਉਸ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ। ਇਸ ਮੌਕੇ ਵੱਖ-ਵੱਖ ਪਿੰਡਾਂ ਦੀ ਪੰਚਾਇਤਾਂ ਵੱਲੋਂ ਆਪਣੇ ਪਿੰਡਾਂ ਦੀਆਂ ਸਮੱਸਿਆਵਾਂ ਤੋਂ ਹਲਕਾ ਵਿਧਾਇਕ ਨੂੰ ਆਪਣੀ ਸਮੱਸਿਆਵਾਂ ਤੋਂ ਜਾਣੂ ਕਰਵਾਇਆ ਗਿਆ। ਅਨਮੋਲ ਗਗਨ ਮਾਨ ਨੇ ਅਧਿਕਾਰੀਆਂ ਨੂੰ ਹਦਾਇਤਾਂ ਕੀਤੀਆਂ ਹੈ ਕਿ ਉਹ ਹਲਕੇ ਵਿੱਚ ਨਾਜਾਇਜ਼ ਕਬਜ਼ੇ ਨੂੰ ਹਟਾਉਣ ਦੇ ਨਾਲ-ਨਾਲ ਮਾਈਨਿੰਗ ਨੂੰ ਪੂਰੀ ਤਰ੍ਹਾਂ ਬੰਦ ਕਰਵਾਉਣ। ਇਸ ਮੌਕੇ ਬਹੁਤ ਸਾਰੀ ਪੰਚਾਇਤਾਂ ਦੀਆਂ ਜ਼ਿਆਦਾਤਰ ਸ਼ਿਕਾਇਤਾਂ ਅਤੇ ਮੰਗਾਂ ਦਾ ਅਨਮੋਲ ਗਗਨ ਮਾਨ ਵੱਲੋਂ ਮੌਕੇ ਤੇ ਹੀ ਹੱਲ ਕੀਤਾ ਗਿਆ ਹੈ।
ਮਾਜਰੀ ਬਲਾਕ ਦੇ ਸਰਪੰਚ ਸਾਹਿਬਾਨ ਆਏ ਹੋਏ ਤੇ ਮੌਕੇ ਤੇ ਅਸੀਂ ਜਿਹੜੀ ਉਹਨਾਂ ਨੂੰ ਐਕਸ਼ਨ 'ਚ ਪਾਉਂਦੇ ਹਾਂ। ਬਹੁਤ ਸਾਰੀਆਂ ਚੀਜ਼ਾਂ ਮੌਕੇ ਤੇ ਹੱਲ ਹੋ ਜਾਂਦੀਆਂ, ਬਹੁਤ ਸਾਰੀਆਂ ਚੀਜ਼ਾਂ ਨੂੰ ਪਾ ਲੈਂਦੇ। ਸਮੱਸਿਆਵਾਂ ਅਸੀਂ ਲਗਭਗ ਸੱਤਰ ਦੇ ਤਕਰੀਬਨ ਜਿਹੜੇ ਖੇਡਾਂ ਦੇ ਮੈਦਾਨ ਉਹ ਬਣਾਤੇ ਆ, ਬਾਕੀ ਕੰਮ ਚੱਲ ਰਿਹਾ। ਕੁਝ ਪਿੰਡ ਇਹੋ ਜਿਹੇ ਜਿੱਥੇ ਨਹੀਂ ਵੀ ਬਣੇ, ਉਹ ਹੁਣ ਬਣਾਵਾਂਗੇ, ਕਿਉਂਕਿ ਹੌਲੀ ਹੌਲੀ ਕਰਕੇ ਸਾਰੇ ਕੰਮ ਹੁੰਦੇ ਨੇ। ਪਰ ਹੁਣ ਅਸੀਂ ਜਿਹੜੇ ਕੰਮ ਨੇ ਆਪਣੇ ਹੋਰ ਸਪੀਡ ਅਪ ਕਰ ਰਹੇ ਹਾਂ। ਕੋਈ ਵੀ ਪਿੰਡ ਇਹੋ ਜਿਹਾ ਨਹੀਂ ਜਿੱਥੇ ਕਿਤੇ ਮੈਂ ਚਾਹੁੰਦੀ ਹਾਂ ਵੀ ਖੇਡਾਂ ਦੇ ਮੈਦਾਨ ਤੋਂ ਬਿਨਾਂ ਤਾਂ ਬਿਲਕੁਲ ਨਾ ਹੋਵੇ। ਐਂਡ ਪਹਿਲੀ ਪ੍ਰਾਇਓਰਟੀ ਜਿਹੜੀ ਬਤੌਰ ਐਮਐਲਏ ਮੇਰੀ ਹੈਗੀ ਹੈ ਕਿ ਮੇਰੇ ਹਲਕੇ ਦੇ ਪਿੰਡਾਂ 'ਚ ਛੱਪੜਾਂ 'ਚ ਗੰਦਗੀ ਬਿਲਕੁਲ ਨਾ ਰਵੇ। ਬੜਾ ਅੱਛਾ ਲੱਗਿਆ। ਮੈਂ ਪੂਰੇ ਮੇਰੇ ਮਾਜਰੀ ਬਲਾਕ ਦੇ ਪਿੰਡਾਂ ਦੇ ਲੋਕ ਜਿਹੜੇ ਆਏ ਚੱਲ ਕੇ, ਉਹਨਾਂ ਦਾ ਧੰਨਵਾਦ ਕਰਦੀ ਹਾਂ। ਸਰਪੰਚ ਸਾਹਿਬਾਨ ਆਏ, ਉਹਨਾਂ ਦਾ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਹੱਲਾਸ਼ੇਰੀ ਦਿੱਤੀ ਤੇ ਜਿਨ੍ਹਾਂ ਨੇ ਆਪਣੀਆਂ ਮੁਸ਼ਕਲਾਂ ਦੱਸੀਆਂ, ਉਹਨਾਂ ਦਾ ਧੰਨਵਾਦ ਕਰਦੀ ਹਾਂ। ਤੇ ਬੜਾ ਲੰਬਾ ਟਾਈਮ ਨਾਲ ਅਫਸਰ ਸਾਹਿਬਾਨ, ਪੂਰੀ ਟੀਮ ਜਿਹੜੀ ਬੈਠ ਕੇ ਉਹਨਾਂ ਨੇ ਵੀ ਸਾਰੀਆਂ ਸਮੱਸਿਆਵਾਂ ਨੂੰ ਨੋਟ ਕੀਤਾ, ਹੱਲ ਕਰਨ ਤੇ ਲੱਗੇ ਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਪ੍ਰਮਾਤਮਾ ਸਾਨੂੰ ਹੌਸਲਾ ਤੇ ਬਲ ਬਖਸ਼ੇ ਕਿ ਅਸੀਂ ਲੋਕਾਂ ਦੀਆਂ ਸਮੱਸਿਆਵਾਂ ਨੂੰ ਹੱਲ ਕਰੀਏ ਤੇ ਉਹਨਾਂ ਦੀ ਸੇਵਾ 'ਚ ਲੱਗੇ ਰਹੀਏ।
ਮੈਮ, ਇੱਕ ਅਹ, ਜਿਹੜੀ ਹੈਗੀ ਹੈ ਅਹ, ਸ਼ਿਕਾਇਤ ਕੀਤੀ ਸੀ ਕਿਸੇ ਪੰਚਾਇਤ ਨੇ ਕਿ ਕਬਜ਼ਿਆਂ ਨੂੰ ਲੈ ਕੇ ਪਿੰਡਾਂ ਦੇ ਵਿੱਚ ਜਿਹੜੀ ਸ਼ਾਮ ਲੈਟ ਜਾਂ ਅਹ, ਤੁ- ਤੁਸੀਂ ਗੱਲ ਵੀ ਕੀਤੀ ਸੀ ਉਹਨਾਂ ਦੇ ਨਾਲ।
ਹਾਂਜੀ, ਦੇਖੋ, ਜਿਹੜੇ ਪੁਰਾਣੇ ਬਹੁਤ ਸਾਰੇ ਲੋਕ ਨੇ, ਮੈਂ ਕੁਝ ਚੀਜ਼ਾਂ ਨੂੰ ਜਲਦੀ ਮੈਨੂੰ ਕੁਝ ਮਿਲਿਆ ਤਾਂ ਮੈਂ ਐਕਸਪੋਜ਼ ਕਰਾਂਗੀ। ਜਿਹੜੇ ਪੁਰਾਣੇ ਲੀਡਰ ਰਹੇ ਨੇ ਨਾ ਇੱਥੇ, ਐਮਐਲਏ ਰਹੇ ਨੇ ਕੁਝ, ਤੇ ਉਹਨਾਂ ਨੂੰ ਆਦਤ ਹੈ ਵੀ ਜਿਵੇਂ ਇੱਕ ਜਗ੍ਹਾ ਤੇ ਜ਼ਮੀਨ ਖਰੀਦ ਲਈ ਤੇ ਨਾਲ ਵਾਲਿਆਂ ਤੋਂ ਜਾਂ ਤਾਂ ਸਸਤੀ ਲੈ ਲੈਣੀ ਧਮਕਾ ਕੇ, ਤੇ ਪਿੰਡਾਂ ਦੀਆਂ ਸ਼ਾਮਲਾਟਾਂ ਖਰੀਦੀਆਂ ਜਾ ਰਹੀਆਂ ਹੈਗੇ। ਚੰਗੇ ਸੀਨੀਅਰ ਨੇਤਾ ਨੇ ਤੇ ਪੁਰਾਣੀਆਂ ਸਰਕਾਰਾਂ ਦੇ ਲੀਡਰ ਨੇ, ਤੇ ਵਿੱਚ ਕਾਸ਼ਤਕਾਰਾਂ ਵਾਲੀ ਜ਼ਮੀਨ ਜਿਹੜੀ ਕਿ ਬਹੁਤ ਥਾਂ ਤੇ ਬੈਨ ਲੱਗ ਚੁੱਕੀ ਇਹੋ ਜਿਹੀਆਂ ਜ਼ਮੀਨਾਂ, ਹੁਣ ਅਸੀਂ ਉਹਦਾ ਟੈਕਨੀਕਲ ਪਤਾ ਕਰ ਰਹੇ ਹਾਂ ਵੀ ਉਹ ਕਿਹੜੀਆਂ ਤਰੀਕਾ, ਕਿਹੜੀਆਂ ਕੁੰਡੀਆਂ ਵਰਤ ਕੇ ਜ਼ਮੀਨ ਖਰੀਦਣ ਦੀ ਕੋਸ਼ਿਸ਼ ਕਰ ਰਹੇ ਨੇ। ਕਈ ਥਾਵਾਂ ਤੇ ਜ਼ਮੀਨਾਂ ਨੂੰ, ਸ਼ਾਮਲਾਟਾਂ ਨੂੰ, ਮੈਂ ਤਾਂ ਦੇਖੋ ਜੀ ਸਾਨੂੰ ਤਾਂ ਨਾ ਤਾਂ ਪਤਾ ਇਹਨਾਂ ਗੱਲਾਂ ਦਾ, ਨਾ ਸਾਡੀ ਮਨਸ਼ਾ ਤੇ ਨਾ ਇੰਟੈਂਸ਼ਨ ਹੈ। ਸ਼ਾਮਲਾਟਾਂ ਨੂੰ ਦੱਬਣ ਦਾ ਬਹੁਤ ਰਿਵਾਜ ਸੀ ਲੀਡਰਾਂ ਦੇ ਵਿੱਚ, ਤੇ ਮੈਂ ਇਹ ਕਲੀਅਰ ਕਰ ਦੂੰਗੀ ਵੀ ਸਰਕਾਰ ਬਦਲ ਗਈ ਹੈ, ਇਹ ਜਿਹੜੀ ਆਦਤ ਤੁਹਾਡੇ ਖੂਨ ਦੇ ਵਿੱਚ ਗਈ ਹੋਈ ਹੈ ਇਹਨੂੰ ਬਦਲੋ। ਬਹੁਤ ਹੋ ਗਿਆ, ਬਹੁਤ ਜ਼ਮੀਨਾਂ ਜਾਇਦਾਦਾਂ ਤੁਸੀਂ ਦੱਬ ਦੱਬ ਕੇ ਬਣਾ ਲਈਆਂ, ਮਿਹਨਤ ਨਾਲ ਨਹੀਂ ਬਣਾਈਆਂ, ਆਪਣੀ ਉਹਦੇ ਨਾਲ ਸਹੀ ਤਰੀਕੇ ਨਾਲ ਨਹੀਂ ਬਣਾਈਆਂ, ਤੁਸੀਂ ਗਲਤ ਤਰੀਕੇ ਅਪਣਾ ਕੇ ਬਣਾਈਆਂ, ਤੁਹਾਨੂੰ ਪਤਾ ਹੀ ਹੈ, ਪਰ ਤੁਹਾਨੂੰ ਹਲੇ ਤੱਕ ਵੀ ਸਬਰ ਹੈ ਨਹੀਂ। ਇਹ ਸਬਰ ਨੂੰ ਅੰਦਰ ਲਿਆਓ, ਗਲਤ ਤਰੀਕੇ ਅਪਣਾਉਣੇ ਬੰਦ ਕਰੋ, ਆਪਣੀ ਮਿਹਨਤ ਕਰੋ। ਜ਼ਿੰਦਗੀ 'ਚ ਜਿੰਨੀ ਬੰਦਾ ਮਿਹਨਤ ਨਾਲ ਹੀ ਕਮਾਉਂਦਾ ਉਹੀ ਰਾਸ ਆਉਂਦੀ ਹੈ, ਉਹੀ ਪਚਦੀ ਹੈ, ਉਹੀ ਤੁਹਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਤੇ ਪਚੂਗੀ। ਅਦਰਵਾਈਜ਼ ਤਾਂ ਤੁਸੀਂ ਦੇਖਿਆ ਵੀ ਉਹਦੇ ਨੁਕਸਾਨ ਕੀ ਨੇ, ਉਹਦੇ ਕਿਸ ਤਰੀਕੇ ਹਰਜਾਨੇ ਭੁਗਤਣੇ ਪੈਂਦੇ ਨੇ ਲੋਕਾਂ ਦੀ ਕਚਹਿਰੀ 'ਚ ਵੀ, ਜੱਜ ਦੀ ਕਚਹਿਰੀ 'ਚ ਵੀ ਤੇ ਪ੍ਰਮਾਤਮਾ ਦੀ ਕਚਹਿਰੀ 'ਚ ਵੀ। ਸੋ ਮੈਂ ਉਹਨਾਂ ਸਾਰੇ ਲੋਕਾਂ ਨੂੰ, ਬਾਕੀ ਪਾਰਟੀਆਂ ਦੇ ਲੀਡਰਾਂ ਨੂੰ, ਪੁਰਾਣੇ ਸਮਝਦਾਰ ਲੋਕਾਂ ਨੂੰ ਮੈਂ ਇਹ ਇੱਕ ਵਾਰਨਿੰਗ ਦਊਂਗੀ ਕਿ ਮੇਰੇ ਹਲਕੇ 'ਚ ਖਾਸ ਕਰਕੇ ਖਰੜ 'ਚ ਨਇਆ ਗਾਉਂ ਮਾਜਰੀ ਏਰੀਏ ਜਿਹੜੀ ਤੁਹਾਡੀ ਅੱਖ ਆ, ਜਿਹੜੀ ਤੁਸੀਂ ਪਿੰਡਾਂ ਦੀਆਂ, ਰਾਜਗੜ੍ਹ ਵਰਗਾ ਏਰੀਆ ਹੋ ਗਿਆ, ਬੂਥਗੜ੍ਹ ਵਰਗਾ ਏਰੀਆ ਹੋ ਗਿਆ, ਜਿਹੜੀਆਂ ਤੁਸੀਂ ਇੱਥੇ ਕਾਸ਼ਤਕਾਰਾਂ ਦੇ ਨਾਂ ਉੱਤੇ ਜ਼ਮੀਨਾਂ ਬਗਲਣ ਤੇ ਲੱਗੇ ਹੋਏ, ਬੰਦ ਕਰ ਦਿਓ। ਇਹਦਾ ਅਫਸਰ ਵੀ ਵਿੱਚ ਜਾਣਗੇ ਜਿਹੜੇ ਇਹਦੇ 'ਚ ਇਨਵੋਲਵ ਨੇ, ਤੇ ਤੁਹਾਨੂੰ ਤਾਂ ਨੁਕਸਾਨ ਹੋਊਗਾ ਹੋਊਗਾ। ਬਹੁਤ ਬਣਾ ਲਿਆ, ਸਬਰ ਕਰੋ, ਬਹੁਤ ਕੁਝ ਤੁਸੀਂ ਬਣਾ ਚੁੱਕੇ ਹੋ, ਸਬਰ ਕਰੋ।
ਹਾਂਜੀ ਸਰਪੰਚ ਸਾਹਿਬ, ਅੱਜ ਅਨਮੋਲ ਗਗਨ ਮਾਨ ਪਹੁੰਚੇ ਸੀ ਮੈਡਮ ਜੀ ਇੱਥੇ, ਤੇ ਕਿਹੜੇ ਕਿਹੜੇ ਮਸਲੇ ਤੁਸੀਂ ਪਿੰਡ ਦੇ ਰੱਖੇ ਤੇ ਕਿਹੜੇ ਕਿਹੜੇ ਮਸਲੇ ਜਿਹੜੇ ਅੱਜ ਹੱਲ ਕਰਵਾਏ ਗਏ ਆ?
ਪਹਿਲਾਂ ਤਾਂ ਤੁਹਾਨੂੰ ਮੀਡੀਆ ਨੂੰ ਵੀ ਧੰਨਵਾਦ ਜੀ ਤੁਹਾਡਾ। ਅਹ ਭਾਜੀ ਦੇਖੋ, ਮਸਲੇ ਤੋਂ ਪਹਿਲਾਂ ਕਾਫੀ ਟਾਈਮ ਦੇ ਪਏ ਸੀ, ਮੰਨ ਲਓ ਜਿਹੜੇ ਹੁਣ ਆਪਾਂ ਪ੍ਰਬੰਧਕ ਤੋਂ ਬਾਅਦ ਕੁਝ ਹੱਲ ਕਰਵਾਏ ਆ, ਕੁਝ ਹੁਣ ਆਪਣੇ ਬਸ ਸਰਪੰਚੀ ਦੀ ਜ਼ਿੰਮੇਵਾਰੀ ਹੈ ਪਿੰਡ ਦੀ, ਤੇ ਕੁਝ ਮਸਲੇ ਜਿਹੜੇ ਹੈਗੇ ਆ ਉਹ ਹੱਲ ਕਰਾ ਰਹੇ ਆ, ਕਿਉਂਕਿ ਥੋੜਾ ਟਾਈਮ ਲੱਗਦਾ ਏ ਤੇ ਦਿਨ ਪਰ ਦਿਨ ਉਹ ਮਸਲੇ ਘਟਦੇ ਜਾਈ ਜਾਣਗੇ। ਸਾਨੂੰ ਤਾਂ ਇੱਕ ਪ੍ਰੋਬਲਮ ਜ਼ਿਆਦਾ ਚਰਚ ਦੀ, ਕਿਉਂਕਿ ਇਹਦਾ ਜਿਹੜਾ ਸਾਊਂਡ ਹੈ ਰਾਤ ਨੂੰ ਬਾਰਾਂ ਇੱਕ ਵਜੇ ਤੱਕ ਪ੍ਰਦੂਸ਼ਣ ਵਾਧੂ ਕਰ ਰਹੇ ਹੈ, ਠੀਕ ਹੈ ਵੀ ਇਹਨੂੰ ਕੰਟਰੋਲ ਕੀਤਾ ਜਾਵੇ।
ਰੱਖਿਆ ਮਸਲਾ ਜੀ?
ਹਾਂਜੀ, ਇਹ ਮਸਲਾ ਰੱਖੇ।
ਕਿਆ ਕਹਿੰਦੇ ਜੀ?
ਇਹ ਹੁਣ ਐਸਡੀਐਮ ਸਾਹਿਬ ਨੇ ਕਿਹਾ ਵੀ ਹੁਣ ਇਹਦੇ ਬਾਅਦ ਤੁਹਾਨੂੰ ਆਵਾਜ਼ ਨਹੀਂ ਆਊਗੀ।
ਹੂੰ। ਆਵਾਜ਼ ਆਊਗੀ ਨਹੀਂ ਕਿ ਘੱਟ?
ਇਹਦੇ ਬਾਅਦ ਮੰਨ ਲਓ ਉਹੀ ਆਵਾਜ਼ ਮੰਨ ਲਓ ਜਿਹੜੀ ਕੰਟਰੋਲ ਵਿੱਚ ਰਹੂਗੀ ਨਾ ਜੀ, ਉਦੋਂ ਸਾਨੂੰ ਤਾਂ ਬਹੁਤ ਪਰੇਸ਼ਾਨੀ ਸੀ, ਕਿਉਂਕਿ ਬੱਚਿਆਂ ਦੇ ਪੇਪਰ ਵੀ ਅੱਗੇ, ਮਤਲਬ ਤਕਲੀਫ ਜ਼ਿਆਦਾ ਹੈ।
ਹੂੰ।
ਮ- ਸਾਡੇ ਇਕੱਲੇ ਪਿੰਡ ਨੂੰ ਨਹੀਂ, ਮਤਲਬ ਸਾਰੇ ਹੱਲ- ਮਤਲਬ ਲੱਗ ਲੱਗਦੇ ਦਸ ਬਾਰਾਂ ਪਿੰਡਾਂ ਨੂੰ ਇੰਨੀ ਪ੍ਰੋਬਲਮ ਹੈ ਜ਼ਿਆਦਾ। ਹਾਂ,
ਅੱਛਾ, ਹੋਰ ਕੋਈ ਮਸਲਾ ਵੀ ਹੈ?
ਹੋਰ ਤਾਂ ਭਾਜੀ ਇੱਕ ਵੀਲ ਚੇਅਰਾਂ ਦਾ ਮਸਲਾ ਸੀ, ਉਹ ਐਸਡੀਐਮ ਸਾਹਿਬ ਨੇ ਬੁੱਧਵਾਰ ਨੂੰ ਬੁਲਾ ਲਏ, ਉਹ ਆਪਣਾ ਵੀਲ ਚੇਅਰ ਮਿਲ ਜੂਗਾ ਤੁਹਾਨੂੰ।
ਹੂੰ। ਅੱਛਾ, ਕਿਹੜੇ ਕਿਹੜੇ ਪਿੰਡ ਤੋਂ ਸਰਪੰਚ ਦੇ ਪੈ- ਤੁਸੀਂ ਪਹਿਲਾਂ ਵੀ ਸੋਸ਼ਲ ਕੰਮ ਕਰਦੇ ਰਹੇ ਆ, ਕਿਹੜੇ ਕਿਹੜੇ ਕੰਮ ਜਿਹੜੇ ਪਿੰਡ ਵਿੱਚ ਹੋ ਚੁੱਕੇ ਨੇ
ਬੁਲਾਓ। ਦੇਖੋ
ਕੀ ਹਾਲ ਚਾਲ?
ਤੁਹਾਡੇ ਉਹਦੇ ਵਿੱਚ?
ਇੰਨੀ ਜਲਦੀ ਥੋੜ੍ਹੇ ਬੰਦ ਹੋਣ ਲੱਗੇ
ਭਾਜੀ, ਆਪਣਾ ਇੱਕ ਤਾਂ ਸਟੇਡੀਅਮ ਬਣ ਰਿਹਾ ਤਿੰਨ ਏਕੜ 'ਚ,
ਹੂੰ।
ਇੰਨੀ ਜਲਦੀ ਨਹੀਂ ਬੰਦ।
ਔਰ ਲੰਗਰ ਹਾਲ ਹੈ ਜੀ ਪੈਂਤੀ ਬਾਈ ਬਾੜ ਦਾ, ਅੱਧੇ ਕੁ ਪਿੰਡ 'ਚ ਸੀਵਰੇਜ ਪੈ ਚੁੱਕੀ ਹੈ,
ਹੂੰ। ਸਾਨੂੰ
ਔਰ
ਕਰ ਕਰ ਤੂੰ ਮੈਂ ਕਰਦਾ।
ਆਹੀ ਬਾਤ।
ਲਗਭਗ ਪੱਚੀ ਛੱਬੀ ਘਰਾਂ ਨੂੰ ਸ਼ੈੱਡਾਂ ਦੇ ਪੈਸੇ ਉਹ ਵੀ ਪ੍ਰੋਵਾਈਡ ਕਰ ਕਰਤੇ ਜੀ ਆਪਾਂ ਨੇ।
ਐ ਪੁੱਛਣਾ ਸੀ। ਹੂੰ।
ਬਾਕੀ ਜਿਹੜਾ ਉਹ ਅੱਗੇ ਅੱਗੇ ਹੁਣ ਪੰਚਾਇਤ ਦੀ ਜ਼ਿੰਮੇਵਾਰੀ ਆਈ ਹੈ, ਜੋ ਅੱਗੇ ਅੱਗੇ ਮਤੇ ਪਾਉਂਗੇ ਆਪਾਂ ਉਸ ਹਿਸਾਬ ਤੇ ਕੰਮ ਕਰਾਈ ਜਾਂ ਪਿੰਡਾਂ 'ਚ ਮਾੜਾ।
ਸਰਪੰਚ ਸਾਹਿਬ, ਇਸ ਤੋਂ ਇਲਾਵਾ ਗੱਲ ਕੀਤੀ ਜਾਵੇ, ਕਿੰਨੀਆਂ ਕੁ ਹੋਰ ਜਿਹੜੀਆਂ ਸਮੱਸਿਆਵਾਂ ਸਨ ਜਿਹੜੀਆਂ ਮੁੱਖ ਰੂਪ ਦੇ ਵਿੱਚ ਆਏ ਹੋਏ ਸਰਪੰਚਾਂ ਨੇ ਰੱਖੀਆਂ ਜੀ? ਤੁਸੀਂ ਤਾਂ ਸਾਰਾ ਪ੍ਰੋਗਰਾਮ ਉਲੀਕਿਆ ਹੈ ਇਹ।
ਜ਼ਿਆਦਾ ਦਾ ਭਾਜੀ ਦੇਖੋ ਪਾਣੀ ਦੀ ਸਮੱਸਿਆ ਜ਼ਿਆਦਾ ਲੋਕਾਂ ਦੀ, ਕਿਉਂਕਿ ਮੈਂ ਤਾਂ ਉਹੀ ਦੇਖਿਆ ਵੀ ਸਭ ਤੋਂ ਜ਼ਿਆਦਾ ਜਿਹੜੇ ਉਹ ਐਸ ਡੀ ਓ ਸਾਹਿਬ ਹੈ ਵਾਟਰ ਸਪਲਾਈ, ਉਹਨੂੰ ਵੀ ਜ਼ਿਆਦਾ ਖੇਚਲ ਕਰਨੀ ਪਈ ਹੈ, ਕਿਉਂਕਿ ਕੁਝ ਬਿਜਲੀ ਦੀ ਸਮੱਸਿਆ ਵੀ ਹੈਗੀ ਹੈ, ਵੀ ਮੰਨ ਲਓ ਕਿਸੇ ਟ੍ਰਾਂਸਫਾਰਮਰ ਦੀ ਪ੍ਰੋਬਲਮ ਹੈ। ਬਾਕੀ ਦੇਖੋ ਤੁਹਾਡੇ ਸਾਹਮਣੇ ਅਧਿਕਾਰੀ ਨੂੰ, ਉੱਚ ਅਧਿਕਾਰੀ ਨੂੰ ਬੁਲਾਇਆ ਗਿਆ ਸੀ, ਇਹ ਤੇ ਮਸਲੇ ਕੁਝ ਦਿਨਾਂ ਦੇ ਹੱਲ ਹੋ ਜਾਣਗੇ। ਹੁਣ ਜਿਹੜੀ ਅੱਵਲ ਕੁਛ ਤਾਂ ਮੌਕੇ ਤੇ ਹੱਲ ਹੋ ਜਾਣੇ, ਜਿਹੜੀ ਕੁਛ ਚਿੱਠੀਆਂ ਜੋ ਹੁਣ ਐਸਡੀਐਮ ਸਾਹਿਬ ਕੋਲ ਚਲੇ ਗਈਆਂ ਤੇ ਉਹ ਦਫ਼ਤਰਾਂ ਨੂੰ ਹੈਂਡ ਹੋ ਜਾਣਗੀਆਂ ਜੀ ਉਹ।
ਜੀ। ਲੱਗਦਾ ਹੈ ਕਿ ਜਿਹੜੇ ਅਜਿਹੇ ਪ੍ਰੋਗਰਾਮ ਸਰਕਾਰ ਵੱਲੋਂ ਕਰਾਏ ਜਾਂਦੇ ਆ, ਉਹਨਾਂ ਦਾ ਫਾਇਦਾ ਹੈ ਜਿਹੜਾ ਪੰਚਾਇਤਾਂ ਨੂੰ ਜਾਂ ਆਮ ਲੋਕਾਂ ਨੂੰ ਸਿੱਧੇ ਰੂਪ ਦੇ ਵਿੱਚ ਮਿਲਦਾ?
ਭਾਜੀ ਸਰਕਾਰਾਂ ਵੱਲੋਂ ਤੁਸੀਂ ਦੇਖਿਆ ਕਦੀ ਪਹਿਲਾਂ ਇਹੋ ਜਿਹੇ ਪ੍ਰੋਗਰਾਮ ਹੋਏ? ਇਹ ਸਿਰਫ ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਵੱਲੋਂ ਹੀ ਹੋ ਰਿਹਾ ਇਹ, ਕਿਉਂਕਿ ਇਹ ਤੇ ਪਹਿਲਾਂ ਤਾਂ ਕਦੀ ਸੇਵਾ ਸਮਾਗਮ ਹੀ ਨਹੀਂ ਹੋਏ ਭਾਜੀ।
ਜੀ।
ਠੀਕ ਹੈ ਜੀ, ਤੇ ਤੁਹਾਡੇ ਸਾਹਮਣੇ ਪਹਿਲਾਂ ਖਰੜ ਹੋਇਆ ਜੀ, ਹੁਣ ਇਹ ਮਾਜਰੀ ਬਲੋਕ 'ਚ ਹੈ, ਤੇ ਹੁਣ ਵੀ ਆਪਣਾ ਵਿਧਾਇਕ ਜੀ ਨੇ ਕਹਿ ਤਾ ਵੀ ਦਸ ਦਿਨਾਂ ਬਾਅਦ ਕਰਾ ਲਈਏ, ਕਰਾ ਲਏ ਤੋਂ ਬਾਅਦ ਦਸ ਦਿਨਾਂ ਬਾਅਦ ਨਵੇਂ ਕਰਾਓ।
ਜੀ।
ਇਹਦੇ ਨਾਲ ਲੋਕਾਂ ਦੀ ਮੁਸ਼ਕਲਾਂ ਮੌਕੇ ਤੇ ਹੱਲ ਹੁੰਦੀਆਂ ਜੀ, ਲੋਕਾਂ ਨੂੰ ਆਪਣੇ ਪਿੰਡਾਂ ਦੀ ਪ੍ਰੋਬਲਮ ਉਹ ਦੱਸਣ ਨੂੰ ਮੌਕਾ ਮਿਲਦਾ ਜੀ, ਤੇ ਉਹਨਾਂ ਦੇ ਮੰਨ ਲਓ ਵਿਚਾਰ ਵੀ ਸੁਣੇ ਜਾਂਦੇ। ਸ਼ੁਕਰੀਆ, ਧੰਨਵਾਦ ਜੀ।